faridkot 'ਚ ਹੁਣੇ ਹੁਣੇ ਹੋਇਆ ਵੱਡਾ ਐਕਸੀਡੈਂਟ। ਸਿਲੰਡਰਾਂ ਨਾਲ ਭਰਿਆ ਟਰਾਲਾ ਟਕਰਾਇਆ ਸਵਿਫਟ ਕਾਰ ਅਤੇ ਐਕਟਿਵਾ ਨਾਲ। ਫਰੀਦਕੋਟ 'ਚ ਅੱਜ ਸ਼ਾਮ ਨੂੰ ਡੋਗਰ ਬਸਤੀ ਮੋਰੀ ਗੇਟ ਸਰਕੂਲਰ ਰੋਡ ਤੇ ਸਿਲੰਡਰਾਂ ਨਾਲ ਭਰੀ ਗੱਡੀ ਤੇ ਸਵਿਫਟ ਕਾਰ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਇਸ ਮੌਕੇ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਇੱਕ ਪਾਸੇ ਤੋਂ ਸਵਿਫਟ ਗੱਡੀ ਆ ਰਹੀ ਸੀ ਤੇ ਦੂਜੇ ਪਾਸੇ ਤੋਂ ਗੈਸ ਸਿਲੰਡਰਾਂ ਨਾਲ ਭਰਿਆ ਹੋਇਆ ਟਰਾਲਾ ਜਾ ਰਿਹਾ ਸੀ ਕਿ ਅਚਾਨਕ ਮੋਰੀ ਗੇਟ ਡੋਗਰ ਬਸਤੀ ਚੌਂਕ 'ਚ ਦੋਹਾਂ ਦੀ ਭਿਆਨਕ ਟੱਕਰ ਹੋ ਗਈ ਅਤੇ ਸਿਲੰਡਰਾਂ ਦੀ ਗੱਡੀ ਖੜੀ ਹੋਈ ਐਕਟਿਵਾ ਵਿੱਚ ਜਾ ਟਕਰਾਈ ਅਤੇ ਚੌਂਕ 'ਚ ਲੱਗਾ ਫਲੈਕਸ ਬੋਰਡ ਵੀ ਟੁੱਟ ਗਿਆ। ਬਚਤ ਇਹ ਰਹੀ ਕਿ ਸਿਲੰਡਰਾਂ ਦੀ ਗੱਡੀ ਮੋੜ ਤੇ ਲੱਗੇ ਵੱਡੇ ਟਰਾਂਸਫਾਰਮ ਨਾਲ ਟਕਰਾਉਣ ਤੋਂ ਬਚਾਅ ਹੋ ਗਿਆ। ਇਸੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਦਿਆਂ ਸਿਲੰਡਰਾਂ ਦੀ ਗੱਡੀ ਦੇ ਡਰਾਈਵਰ ਅਤੇ ਸਵਿਫਟ ਕਾਰ ਦੇ ਮਾਲਕ ਤੋਂ ਇਲਾਵਾ ਪ੍ਰਤੱਖਦਰਸ਼ੀਆਂ ਨੇ ਕੀ ਕਿਹਾ, ਵੇਖੋ ਫਰੀਦਕੋਟ ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇਹ ਜੀ ਬੇਟਾ ਆ ਰਿਹਾ ਸੀ ਇਧਰੋਂ ਗੱਡੀ ਲੈ ਕੇ, ਉਹਨੇ ਜਦੋਂ ਇੰਡੀਕੇਟਰ ਦਿੱਤਾ ਹੈਗਾ ਆਪਣੇ ਪਰਲੇ ਪਾਸੋਂ ਇਧਰ ਡੋਗਰ ਬਸਤੀ ਨੂੰ ਮੁੜਨ ਲੱਗਾ ਸੀਗਾ, ਇਧਰੋਂ ਟਰੱਕ ਪੂਰੀ ਸਪੀਡ ਤੇ ਆ ਰਿਹਾ ਸੀਗਾ, ਇਹ ਤੋਂ ਬ੍ਰੇਕਾਂ ਨਹੀਂ ਲੱਗੀਆਂ ਗਈਆਂ। ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਵਿਚਾਲੇ ਜਮਾ ਚੱਕ ਕੇ ਗੱਡੀ ਦੂਜੇ ਪਾਸੇ ਘੁਮਾ ਕੇ ਐਂ ਕੀਤੀ ਹੋਈ ਆ ਗੱਡੀ। ਗੱਡੀ ਦਾ ਤੁਸੀਂ ਨੁਕਸਾਨ ਦੇਖ ਸਕਦੇ ਹੋ ਕਿੰਨਾ ਹੈ, ਠੀਕ ਹੈ ਨਾ ਕਿ ਟਰੱਕ ਉੱਥੇ ਰੁਕਿਆ ਹੈਗਾ, ਟਰੱਕ ਅੱਗੇ ਘੜੀਸਦਾ ਹੋਇਆ ਖੰਭੇ ਤੇ ਵੱਜ ਕੇ ਉਹ ਦੇਖੋ ਤੁਸੀਂ ਗਾਂਹ ਜਾ ਕੇ ਵੱਜਿਆ। ਇੱਕ ਕਿਸੇ ਦੀ ਇੱਥੇ ਐਕਟਿਵਾ ਖੜੀ ਸੀਗੀ, ਉਸ ਦੇ ਵੀ ਸੱਟਾਂ ਲੱਗੀਆਂ, ਜਿਹਨੂੰ ਹਸਪੀਟਲ ਲੈ ਕੇ ਗਏ ਵੇ ਆ। ਚਲੋ ਇਹ ਸਾਡੇ ਤਾਂ ਜਾਨੀ ਹੈ ਜਿਹੜਾ ਨੁਕਸਾਨ ਨਹੀਂ ਹੋਇਆ ਤੇ ਮਾਲੀ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋ ਗਿਆ। ਤਾਂ ਉਲਟਾ ਇਹ ਕਹਿ ਰਹੇ ਆ ਵੀ ਸਾਡੇ ਕਸੂਰ ਨਹੀਂ ਹੈ, ਕਿਉਂਕਿ ਬ੍ਰੇਕਾਂ ਇਹਨਾਂ ਤੋਂ ਆਪ ਤੋਂ ਨਹੀਂ ਲੱਗੀਆਂ, ਪਤਾ ਨਹੀਂ ਕੀ ਖਾਧਾ ਇਹਦਾ ਕੀ ਨਹੀਂ ਖਾਧਾ। ਮੈਂ ਤਾਂ ਕਹਿੰਦਾ ਇਹਦਾ ਡੋਪ ਟੈਸਟ ਕਰਵਾਇਆ ਜਾਵੇ, ਕੀ ਖਾਧਾ ਕੀ ਨਹੀਂ।
ਕੀ ਗੱਲਬਾਤ ਹੁਣ ਪੁਲਿਸ ਪ੍ਰਸ਼ਾਸਨ ਵਾਲੇ ਆਏ ਆ ਕੀ?
ਪੁਲਿਸ ਪ੍ਰਸ਼ਾਸਨ ਆਏ ਆ, ਉਹਨਾਂ ਨੇ ਆਪਦੇ ਆਫੀਸਰ ਬੁਲਾਏ ਆ ਤੇ ਜਿਵੇਂ ਵੀ ਉਹ ਕਰਦੇ ਹੈਗੇ ਆ, ਠੀਕ ਹੈ। ਅਸੀਂ ਤਾਂ ਕਹਿੰਦੇ ਨੇ ਵੀ ਗੱਡੀ ਬੰਦ ਕਰ ਦਿਓ, ਸਾਡੀ ਵੀ ਗੱਡੀ ਬੰਦ ਕਰ ਦਿਓ।
ਕੀ ਨਾਮ ਕੀ?
ਕਿਰਪਾਲ ਸਿੰਘ ਜੀ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਹੀ ਮੈਂ ਇਧਰੋਂ ਆਈ ਜਾਂਦਾ ਸੀ ਰੋਡ ਤੋਂ ਸਿੱਧੇ ਤੋਂ, ਇਹਨਾਂ ਨੇ ਕਾਰ ਉਧਰੋਂ ਚੜਾਈ ਹੈ, ਵੇਖਿਆ ਹੀ ਨਹੀਂ ਵੀ ਗੱਡੀ ਆਈ ਜਾਂਦੀ ਹੈ, ਲਿਆ ਕੇ ਮੂੰਹ ਵਿੱਚ ਚੜਾਤੀ।
ਠੀਕ ਹੈ।
ਮੈਂ ਜੇ ਇਧਰ ਨੂੰ ਨਾ ਕੱਢਦਾ ਤਾਂ ਕਾਰ ਉੱਤੇ ਚੜ੍ਹਦੀ, ਕਾਰ ਤੇ ਚੜ੍ਹਨੀ ਸੀ ਗੱਡੀ।
ਬਿਲਕੁਲ ਬਚਾਅ ਹੋ ਗਿਆ ਵੈਸੇ?
ਬਚਾਅ ਹੋ ਗਿਆ ਜੀ।
ਤਾਂ ਮਾਲਕਾਂ ਨੂੰ ਫੋਨ ਕਰਤਾ?
ਹਾਂ ਜੀ, ਕਰਤਾ ਜੀ।
ਜੇ ਜ਼ਿਆਦੀ ਸਪੀਡ ਹੁੰਦੀ ਸਾਡੀ ਗੱਡੀ ਤੋਂ ਖੰਭੇ ਪੱਟ ਦਿੰਦੇ ਨਾਲ ਦੀ ਕਿਹੜੀ ਗੱਲ ਪਈ ਜਮਾ ਗੱਡੀ ਇੱਥੇ ਪਹੁੰਚ ਗਈ ਤੇ ਇੱਥੇ ਲਿਆ ਕੇ ਬੈਨੇ ਇੱਕੋ ਦਮ ਰੇਸ ਦੇ ਸੀ।
ਖੰਭਾ ਤਾਂ ਪੜ ਦੇਣਾ ਸੀ ਵੀਰੇ ਨਾਲ।
ਠੀਕ ਹੈ।
ਗਲਤੀ ਕਾਰ ਵਾਲੇ ਦੀ ਮੰਨਦੇ।
ਠੀਕ ਹੈ।
ਟ੍ਰੈਫਿਕ ਦਾ ਤੁਹਾਡੇ ਸਾਹਮਣੇ ਹੀ ਆ ਜਿਹੜਾ ਨਜ਼ਾਰਾ ਜਿਹੜਾ ਹੈਗਾ, ਲੋਕਾਂ ਨੇ ਪਾਰਕਿੰਗਾਂ ਸੜਕ ਦੇ ਉੱਤੇ ਬਣਾਈਆਂ ਹੋਈਆਂ। ਇੱਥੇ ਇੰਸਟੀਚਿਊਟ ਖੁੱਲੇ ਨੇ, ਇੰਸਟੀਚਿਊਟਾਂ ਦੇ ਵੀ ਜਿਹੜੀਆਂ ਹੈਗੀਆਂ ਪਾਰਕਿੰਗਾਂ ਉਹ ਰੋਡ ਦੇ ਉੱਪਰ ਆ, ਕੋਈ ਪ੍ਰੋਪਰ ਪਾਰਕਿੰਗ ਨਹੀਂ ਹੈ ਨਹੀਂ, ਹੋਟਲਾਂ ਦੀ ਕੋਈ ਪਾਰਕਿੰਗ ਨਹੀਂ ਹੈਗੀ, ਰੇਹੜੀਆਂ ਮਨਮਰਜ਼ੀ ਦੀਆਂ ਹੈਗੀਆਂ ਜਿਹੜੀਆਂ ਉਹ ਸੜਕਾਂ ਦੇ ਉੱਤੇ। ਆਮ ਤੁਸੀਂ ਆ ਸ਼ਾਮ ਨੂੰ ਕੋਟਕਪੂਰਾ ਰੋਡ ਦੇ ਉੱਪਰ ਗੇੜਾ ਮਾਰ ਲਿਓ, ਤੁਸੀਂ ਹਾਲਾਤ ਤੁਹਾਡੇ ਸਾਹਮਣੇ ਆ ਜਾਣੇ, ਬਹੁਤ ਬੁਰੇ ਹਾਲ ਨੇ ਜਿਹੜੇ ਟ੍ਰੈਫਿਕ ਦੇ ਵਿੱਚ।
ਅੱਜ ਐਕਸੀਡੈਂਟ ਵੀ ਹੋ ਗਿਆ ਇਸ ਨੂੰ ਲੈ ਕੇ।
ਹਾਂ, ਤੁਹਾਡੇ ਸਾਹਮਣੇ ਗੈਸ ਵਾਲੀ ਗੱਡੀ ਖੜੀ ਆ, ਇੱਥੇ ਵੀ ਜਿਹੜਾ ਹੈਗਾ ਕੋਈ ਪ੍ਰੋਪਰ ਉਸ ਤਰੀਕੇ ਦਾ ਹੈ ਨਹੀਂਗਾ ਵੀ ਆਵਾਜਾਈ ਜਿਹੜੀ ਆ ਕੋਈ ਦੇਖੋ, ਕਿਸੇ ਅਣਸੁਖਾਵੀਂ ਘਟਨਾ ਤੋਂ ਬਚਾ ਰਹਿ ਗਿਆ ਬਹੁਤ। ਜਿਹੜਾ ਗੈਸ ਦੀ ਭਰੀ ਹੋਈ ਗੱਡੀ ਆ ਸਿਲੰਡਰਾਂ ਦੀ, ਚਲੋ ਫਿਰ ਵੀ ਪ੍ਰਮਾਤਮਾ ਦਾ ਸ਼ੁਕਰ ਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਗੱਡੀ ਦਾ ਨੁਕਸਾਨ ਹੋਇਆ ਇੱਕ ਦਾ। ਪਰ ਜਿਹੜੇ ਸਮੱਸਿਆਵਾਂ ਜਿਹੜੀਆਂ ਉੱਥੇ ਦੀ ਉੱਥੇ ਆ, ਸਿਰਫ ਕਾਗਜ਼ੀ ਕਾਰਵਾਈਆਂ ਕਰਕੇ ਪ੍ਰਸ਼ਾਸਨ ਛੱਡ ਦਿੰਦਾ, ਰੇਹੜੀਆਂ ਚੱਕਣ ਪੈ ਜਾਂਦੇ ਆ ਜੀ। ਹੁਣ ਤੁਸੀਂ ਆਹ ਹੋਰਡਿੰਗ ਹੀ ਦੇਖ ਲਓ, ਤੁਸੀਂ ਆਹ ਸੜਕ ਦੇ ਉੱਤੇ ਐਡਾ ਵੱਡਾ ਹੋਰਡਿੰਗ ਹੈ, ਕਿੰਨਾ ਬਾਹਰ ਨੂੰ ਜਿਹੜਾ ਅੰਦਰ ਨੂੰ ਟਰੱਕ ਨੇ ਧੱਕਿਆ ਹੋਇਆ। ਇਹ ਜਿਹੜਾ ਹੈਗਾ ਸਿਰਫ ਖਾਨਾ ਪੂਰਤੀ ਕਰਦੇ ਆ ਔਰ ਪੈਸੇ ਲੈਣ ਦੇ ਢਕਵੰਜ ਬਣਾਏ ਹੋਏ ਆ।
ਕਈ ਵਾਰੀ ਕਮੇਟੀ ਨੂੰ ਲਿਖ ਕੇ ਦਿੱਤਾ ਵੀ ਇੱਥੇ ਹੰਪ ਬਣਾਏ ਜਾਣ ਜਾਂ ਇਹ ਇੱਥੇ ਜਿਹੜਾ ਸਪੀਡ ਬ੍ਰੇਕਰ ਹੋਣੇ ਚਾਹੀਦੇ ਆ। ਇੱਥੇ ਬਜ਼ੁਰਗ ਵੀ ਟੱਪਦੇ ਆ, ਨਹੀਂ ਟੱਪਿਆ ਜਾਂਦਾ। ਇੱਥੇ ਜਿਹੜਾ ਟ੍ਰੈਫਿਕ ਆ ਬਿਲਕੁਲ ਜਿਹੜਾ ਚੌਂਕ ਵੱਡਾ ਕੀਤਾ ਜਾਵੇ। ਜੇ ਚੌਂਕ ਵੱਡਾ ਨਹੀਂ ਕੀਤਾ ਜਾਂਦਾ, ਕੋਈ ਹਾਦਸਾ ਹੋਵੇਗਾ ਤੇ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਆ ਜਾਂ ਕਮੇਟੀ ਜ਼ਿੰਮੇਵਾਰ ਆ। ਮੈਂ ਕਮੇਟੀ ਨੂੰ ਖੁਦ ਲਿਖ ਕੇ ਦਿੱਤਾ, ਕਹਿੰਦੇ ਹਾਈ ਕੋਰਟ ਦਾ ਫੈਸਲਾ ਇਹ ਨਹੀਂ ਹੋਏਗਾ। ਨਹੀਂ, ਕਿਉਂ ਨਹੀਂ ਹੋਏਗਾ? ਲੋਕਾਂ ਦੀ ਜਾਨ ਮਾਲ ਦੀ ਰਾਖੀ ਨਹੀਂ ਕਰੇਗੀ ਕੀ ਹਾਈ ਕੋਰਟ ਨੇ ਰੋਕਿਆ ਹੋਇਆ? ਇਹ ਸਿਰਫ ਸਾਰਾ ਸਾਡੇ ਪ੍ਰਸ਼ਾਸਨ ਦਾ ਕੰਮ ਆ, ਜਿਹੜਾ ਪ੍ਰਸ਼ਾਸਨ ਇੱਥੇ ਗਲਤੀ ਕਰ ਰਿਹਾ। ਇੱਥੇ ਬੱਤੀਆਂ ਵਾਲਾ ਚੌਂਕ ਹੋਣਾ ਚਾਹੀਦਾ, ਇੱਥੇ ਰੋਕ ਕੇ ਜਾਣਾ ਚਾਹੀਦਾ। ਇੱਥੇ ਰੁਕਦਾ ਹੀ ਨਹੀਂ ਕਿਉਂਕਿ ਚੌਂਕ ਕ੍ਰਾਸਿੰਗ ਆ।